ਤਕਰੀਬਨ 20 ਤਰੀਕ ਦੀ ਗੱਲ ਹੈ ਸਾਡੇ ਘਰ ਦੇ ਬਾਹਰੋਂ ਦੁਪਹਿਰੇ ਦਿਨ ਦੁਹਾੜੇ 1 ਵਜੇ ਸਾਡੀ ਗੱਡੀ ਚੋਰੀ ਹੋ ਗਈ ਆ ਜਿਹੜੀ ਕਿ ਅਸੀਂ ਮੇਰੇ ਡੈਡੀ ਜੀ ਨੇ ਮਿਹਨਤ ਦੀ ਕਮਾਈ ਨਾਲ ਆਪਣੀ ਫੈਮਲੀ ਵਾਸਤੇ ਲਈਤੀ ਸੀਗੀ ਸਾਡੇ ਦੋ ਮੋਟਰਾਂ ਦੀ ਚੋਰੀ ਹੋ ਗਈ ਇੱਕ ਪਲੈਟਿਨਾ ਦੀ ਤੇ ਇੱਕ ਸਪਲੈਂਡਰ ਪਲੈਟਿਨਾ ਮੇਰਾ ਮੋਟਰ ਹੈਗੀ ਤੇ ਸਪਲੈਂਡਰ ਮੇਰੇ ਬ੍ਰਦਰ ਦਾ ਠੀਕ ਆ 1 ਵਜੇ 13 ਮਿੰਟ ਤੋਂ ਲੈ ਕੇ 1 ਵਜੇ 26 ਮਿੰਟ ਦੇ ਵਿੱਚ ਹੋਈ ਆ ਜਿਹੜੀ ਕਿ ਅਸੀਂ ਆਪਣੇ ਘਰ ਦੇ ਨੇੜਲੇ ਸਿਕਿਉਰਿਟੀ ਕੈਮਰਾ ਤੋਂ ਦੇਖਿਆ ਬਟ ਸਾਨੂੰ ਚੋਰਾਂ ਦਾ ਕੋਈ ਚਿਹਰਾ ਵਗੈਰਾ ਕੁਝ ਪਤਾ ਨਹੀਂ ਲੱਗਿਆ ਜੀ ਨਾਈ ਗੁਰਵਿੰਦਰ ਸਿੰਘ ਆਈ ਕਿਹੜਾ ਪਿੰਡ ਵਾਲੇ ਹੋ ਜੀ ਕੀ ਘਟਨਾ ਹੋਈ ਤੁਹਾਡੇ ਘਟਨਾ ਸਰ ਸਾਡੇ ਦੋ ਮੋਟਰਾਂ ਦੀ ਚੋਰੀ ਹੋ ਗਈ ਇੱਕ ਪਲੈਟਨਾ ਦੀ ਤੇ ਇੱਕ ਸਪਲੈਂਡਰ ਪਲੈਟਨਾ ਮੇਰਾ ਮੋਟਰ ਹੈਗੀ ਤੇ ਸਪਲੈਂਡਰ ਮੇਰੇ ਬ੍ਰਦਰ ਦਾ ਠੀਕ ਆ ਤੇ ਦੋਨੋਂ ਮੋਟਰਾਂ ਨਾਲ ਤੇ ਅਸੀਂ ਕੰਮ ਕਰਾਂ ਤੇ ਆਉਂਦੇ ਵੀ ਜਾਂਦੇ ਸੀਗੇ ਸਰ ਘਰ ਉਹਦੇ ਉਹਨਾਂ ਦੀ ਥੋੜੀ ਚੱਲਦੀ ਚੱਲਦਾ ਸੀ ਤਲਗਾਹਾ ਘਟਨੇ ਗਰੀਬ ਬੰਦੇ ਆ ਮਰੇ ਜੀ ਪੁਲਿਸ ਸਰਪੰਚ ਨੂੰ ਫੋਨ ਕਰਿਆ ਸੀ ਤੇ ਸਰਪੰਚ ਨਾਲ ਅਸੀਂ ਥਾਣੇ ਗਏ ਰਿਪੋਰਟ ਲਿਖਾਈ ਤੇ ਕੋਈ ਕਾਰਵਾਈ ਨਹੀਂ ਹੋਈ ਹੈ ਜੀ ਸਰ ਇਹ ਕਿਦਦਰ ਦੀ ਘਟਨਾ ਹੈ ਇਹ ਸਾਰੀ ਵੀਰਵਾਰ ਵਾਲੇ ਦਿਨ ਦੀ ਘਟਨਾ ਹੈ ਜੀ ਰਿਪੋਰਟ ਕਿੱਦਾਂ ਲਿਖਾਈ ਜੀ ਸ਼ੁੱਕਰਵਾਰ ਵਾਲੇ ਦਿਨ ਸਵੇਰੇ ਲਿਖਾ ਕੇ ਆਏ ਜੀ ਪੁਲਿਸ ਆਈ ਨਹੀਂ ਅਜੇ ਨਹੀਂ ਸਰ ਆਈ ਨਹੀਂ ਹੈ ਜੀ ਤੇ ਕੀ ਕੀ ਆ ਗਿਆ ਬੋਲੋ ਪੁਲਿਸ ਵੱਲੋਂ ਇਹੀ ਕਿਹਾ ਗਿਆ ਕਹਿੰਦੇ ਵੀ ਕੈਮਰੇ ਚੈੱਕ ਕਰੋ ਤੁਸੀਂ ਜਾ ਕੇ ਸਰ ਸਾਨੂੰ ਕੋਈ ਕੈਮਰੇ ਚੈੱਕ ਕਰਾ ਨਹੀਂ ਰਿਹਾ ਹੈਗਾ ਕੀ ਮੰਗੀ ਕਰਦੇ ਹੋ ਮੰਗ ਸਰ ਇਹੀ ਕਰਦੇ ਆ ਸਾਡੇ ਜਲਦ ਤੋਂ ਜਲਦ ਸਾਨੂੰ ਸਾਡੇ ਮੋਟਰ ਹੈਲ ਮਿਲ ਜਾਣਾ ਅਸੀਂ ਗਰੀਬ ਬੰਦੇ ਆ ਸਰ ਸਾਤੋਂ ਲੈ ਵੀ ਨਹੀਂ ਹੋਣੇ ਹੈਗੇ ਅਸੀਂ ਦੁਬਾਰਾ ਗਏ ਠਿਕਣੇ ਦੁਬਾਰਾ ਨਹੀਂ ਸਰ ਥਾਣੇ ਗਏ ਹੈਗੇ ਫੋਨ ਆਏ ਠੀਕੇ ਕੱਲ ਸਰ ਦਾ ਫੋਨ ਆਇਆ ਠੀਕਾ ਤੇ ਉਹ ਕਹਿੰਦੇ ਵੀ ਅਸੀਂ ਆ ਰਹੇ ਆ ਤੇ ਮੁੜ ਕੇ ਸਰ ਵੀ ਨਹੀਂ ਆਏ ਹੈਗੇ ਮੇਰਾ ਨਾਮ ਕਰਨਜੋ ਸਿੰਘ ਜੀ ਮੈਂ ਸਮਰਾਲਾ ਦਾ ਰਹਿਣ ਵਾਲਾ ਹਾਂ ਤੇ ਮੇਰੀ ਰਿਹੈਸ਼ ਕਮਲ ਕਲੋਨੀ ਸਮਰਾਲਾ ਵਿੱਚ ਹੈ ਤੇ ਤਕਰੀਬਨ 20 ਤਰੀਕ ਦੀ ਗੱਲ ਹੈ ਸਾਡੇ ਘਰ ਦੇ ਬਾਹਰੋਂ ਦੁਪਹਿਰੇ ਦਿਨ 1:30 ਵਜੇ ਸਾਡੀ ਗੱਡੀ ਚੋਰੀ ਹੋ ਗਈ ਆ ਜਿਹੜੀ ਕਿ ਅਸੀਂ ਮੇਰੇ ਡੈਡੀ ਜੀ ਨੇ ਮਿਹਨਤ ਦੀ ਕਮਾਈ ਨਾਲ ਆਪਣੀ ਫੈਮਲੀ ਵਾਸਤੇ ਲਈਤੀ ਸੀਗੀ ਤੇ ਇਹ ਚੋਰੀ ਦੁਪਹਿਰੇ 1 ਵਜੇ 1:13 ਮਿੰਟ ਤੋਂ ਲੈ ਕੇ 1:26 ਮਿੰਟ ਦੇ ਵਿੱਚ ਹੋਈ ਆ ਜਿਹੜੀ ਕਿ ਅਸੀਂ ਆਪਣੇ ਘਰ ਦੇ ਨੇੜਲੇ ਸਿਕਿਉਰਿਟੀ ਕੈਮਰਾ ਤੋਂ ਦੇਖਿਆ ਹੈ ਬਟ ਸਾਨੂੰ ਚੋਰਾਂ ਦਾ ਕੋਈ ਚਿਹਰਾ ਵਗੈਰਾ ਕੁਝ ਪਤਾ ਨਹੀਂ ਲੱਗਿਆ ਬਟ ਅਸੀਂ ਪਿਛਲੇ ਮਹੀਨੇ ਹੀ ਗੱਡੀ ਦੇ ਸਾਰੇ ਸੈਂਟਰ ਲੋਕ ਸਾਰੀ ਕੀ ਸਾਰਾ ਕੁਝ ਲਗਵਾਇਆ ਹੈ ਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਗੱਡੀ ਨੂੰ ਲੱਭਣ ਵਿੱਚ ਹੈਲਪ ਕੀਤੀ ਜਾਵੇ ਤੇ ਅਸੀਂ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਚੋਰੀਆਂ ਵਧ ਰਹੀਆਂ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪੁਲਿਸ ਨੇ ਨਸ਼ਿਆਂ ਵਿਰੁੱਧ ਮਹਮੂਮ ਮਹਮੂਮ ਚਲਾਈ ਹੈ ਤਾਂ ਉਸੇ ਤਰ੍ਹਾਂ ਇਹ ਚੋਰਾ ਨੂੰ ਫੜਨ ਪਿੱਛੇ ਵੀ ਮੈਂ ਮਾਮਲਾ ਲਗਾਈ ਜਾਵੇ ਤਾਂ ਕਿ ਲੋਕ ਸਾਰੇ ਸਿਕਿਉਰ ਫੀਲ ਕਰਨ ਤੇ ਆਪਣੀ ਚੀਜ਼ਾਂ ਨੂੰ ਜੋ ਵੀ ਉਹ ਮਿਹਨਤ ਦੀ ਕਮਾਈ ਤੇ ਲੈਂਦੇ ਹਨ ਤੇ ਉਸ ਦਾ ਮੁੱਲ ਮਾਣ ਸਕਣ ਕਿਹੜੀ ਗੱਡੀ ਸੀ ਥੋੜੀ ਜੀ ਕਿੰਨਾ ਮੁੱਲ ਸੀ ਸਾਡੀ ਗੱਡੀ 2002 ਮਾਡਲ ਸੀਗੀ ਜਨ ਸੀਗੀ ਚਟੇ ਰੰਗ ਦੀ ਜਿਸ ਦਾ ਨੰਬਰ ਪੀ ਵੀ 13 ਐਚ 7983 ਸੀਗਾ ਜਿਹੜੀ ਕਿ ਸਪੈਸ਼ਲ ਬੀ ਤਰੀਕ ਨੂੰ ਚੱਕੀ ਗਈ ਹੈ ਹੋਰ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਹੀ ਮੰਗ ਕਰਦੇ ਹਾਂ ਜਿਸ ਤਰ੍ਹਾਂ ਸਮਰਾਲੇ ਸ਼ਹਿਰ ਦੇ ਵਿੱਚ ਚੋਰੀਆਂ ਵਧ ਰਹੀਆਂ ਹਨ ਤੁਸੀਂ ਇਹਨਾਂ ਚੋਰਾਂ ਤੇ ਉਹ ਲਾਉ ਰੋਕ ਲਗਾਓ ਕੀ ਨਾ ਵੀ ਦੀਪਕ 아이 ਕਿਹੜਾ ਕੋਲ ਬਾਲੇ ਕੀ ਘਟਣਾ ਵੀ ਹੋ ਰਿਹਾ ਹੈ ਅਨੇ ਮੋਟਰਲ ਚੋਰੀ ਹੋ ਗਿਆ ਜੀ ਤੇ ਇੱਧਰ ਆਪਣੇ ਵੀ 21 ਤਰੀਕ ਨੂੰ ਜਿਹੜਾ ਮੋਟਰਸਾਈਕਲ ਤੁਹਾਡਾ ਮੈਂ ਸਪਲੈਂਡਰ ਮੋਟਰਸਾਈਕਲ ਜੀ ਕਿਹੜਾ ਮਾਡਲ ਹਾਲਦੋ 2022 ਸੀਗਾ ਜੀ ਇਹਦੀ ਕੰਪਲੀਟ ਕਰਵਾਈ ਸੀਗੀ ਕੋਈ ਕਾਰਵਾਈ ਨਹੀਂ ਹੋਈ ਇਹ ਉਹ ਸਾਈਨ ਨਹੀਂ ਆਈ ਨਹੀਂ ਹੈ ਜੀ ਕੀ ਕਹਿਣਾ ਚਾਹਦੇ ਘਟਵਾਉਂਦਾ ਅਸੀਂ ਆਈ ਕਹਿੰਨਾ ਚੱਲ ਸਾਨੂੰ ਇਨਸਾਫ ਮਿਲਿਆ ਥਾਣ ਸਾਡਾ ਮੋਟਰਸਾਈਕਲ ਮਿਲ ਜੇ ਵੀ ਤੇ ਸਰਪੰਚ ਵੱਲੋਂ ਵੀ ਅਸੀਂ ਦੱਸਿਆ ਜੀ ਸਰਪੰਚਰ ਵੀ ਸਰਪੰਚਰ ਵੀ ਸਾਡੇ ਕੋਈ ਕਾਰਵਾਈ ਨਹੀਂ ਕਰੀ ਨਾਲ ਸਰਪੰਚ ਘਰੇ ਆ ਕੇ ਕਿ ਸਾਡੇ ਕੋ ਤੇ ਕੈਮਰੇ ਬੋਲਣ ਲਈ ਸਾਨੂੰ ਪੁਲਿਸ ਨੇ ਕਿਹਾ ਸੀਗਾ ਸਾਨੂੰ ਪੁਲਿਸ ਨੇ ਸਾਨੂੰ ਆਪ ਕਿਹਾ ਕਿ ਕੰਨ ਕਰੀ ਪਿੰਡ ਦੇ ਸਰਪੰਚ ਨੂੰ ਲੈ ਕੇ ਜਾਇਓ ਨਾਲ ਤੇ ਸਰਪੰਚ ਦੇ ਸਾਹ ਸਾਡਾ ਸਰਪੰਚ ਸਾਡੇ ਨਾਲ ਕੋਈ ਪੰਜਨਾ ਕੋਈ ਸਰਪੰਚ ਆ ਕੇ ਸਾਡੇ ਨਾਲ ਖੜਾ ਨਹੀਂ ਹੈਗਾ। ਜੀ ਪੁਲਿਸ ਰਲ ਤੱਕ ਰਹੀ ਆਈਗੀ। ਪੁਲਿਸ ਵੀ ਨਹੀਂ ਰਹੀ ਆਈ ਹੈਗੀ। ਇਹ ਜਿੱਥੇ ਵੀ ਮੋਟਰਸਾਈਕਲ ਨਕਲ ਲੱਤਾ ਸੀ ਕਿਸ਼ਤਾਂ ਦੇ ਸੀ। ਨਕਸ਼ਤਾ ਦੇ ਮੋਟਰਸਾਈਕਲ ਲੱਤਾ ਸੀ ਕਿ ਹਲਦਾ ਉਹ ਕਿਸ਼ਤਾ ਵੀ ਚੱਲ ਰਹੀਆਂ ਨਹੀਂ ਉਹਦੀਆਂ। ਕੰਮ ਕੀ ਕਰਦੇ ਹੋ? ਕੰਮ ਹੈ ਫੈਕਟਰੀ ਲੱਗੇਆਂ ਜੀ ਸਮਰਾਲਾ ਦੇ ਸਮਰਾਲਾ ਦੇ ਵਿੱਚ ਇੱਕ ਹਫਤੇ 'ਚ ਤਿੰਨ ਮੋਟਰਸਾਈਕਲ ਤੇ ਕਾਰ ਚੋਰੀ ਹੋ ਜਾਂਦੀ ਹੈ। ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੇ ਬੜਾ ਚਰਚਾ ਦਾ ਵਿਸ਼ਾ ਬਣਿਆ। ਜੀ ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਆਪਣੇ ਵੀਹਿਕਲ ਦੀ ਆਪ ਜ਼ਿੰਮੇਵਾਰੀ ਰੱਖਣੀ ਇਹਨਾਂ ਦਾ ਪਹਿਲਾ ਜਿਸਾਉਣਾ ਇਹਨਾਂ ਨੇ ਦੋ ਮੋਟਰਸਾਈਕਲ ਬਹਿਲੋਂ ਪਿੰਡ ਸੋ ਚੋਰੀ ਹੋਏ ਨੇ ਦੋ ਹੀ ਸਕੇ ਭਰਾਮਾ ਦੇ ਜੀ ਉਹਨਾਂ ਨੇ ਬੜਾ ਈਜੀ ਰਸਤੇ ਦੇ ਵਿੱਚ ਹੀ ਖੜੇ ਕਰਿਓਏ ਸੀ ਤੇ ਜੇ ਰਜਿਸਟ੍ਰੇਸ਼ਨ ਕਰਤੀ ਆ ਅਸੀਂ ਜਲਦੀ ਮਤਲਬ ਪਕੜ ਕਰਾਂਗੇ ਇਹਨਾਂ ਦੇ ਦੋਸ਼ੀਆਂ ਦੀ ਇਸ ਤੋਂ ਇਲਾਵਾ ਅਸੀਂ ਇੱਕ ਬੰਦਾ ਗਿਫਤਾਰ ਵੀ ਕਰਿਆ ਸਮੇਤ ਮੋਟਰਸਾਈਕਲ ਚੋਰੀ ਦੇ ਤੇ ਇੱਕ ਇਹ ਤੋਂ ਬਾਜ਼ਾਰ ਚੋਂ ਹੋਇਆ ਜੀ ਅਸੀਂ ਉਹਦੀ ਵੀ ਜਲਦੀ ਤੋਂ ਜਲਦੀ ਉਹਨੂੰ ਗਿਫਤਾਰ ਕਰਨਾ ਕਰਕੇ ਮਾਂਜੂ ਅਦਾਲਤ ਵਿੱਚ ਪੇਸ਼ ਕਰਾਂਗੇ ਉਹ ਸੀ ਸੀਟੀ ਵੀ ਉਹਦੇ ਜਰਾ ਵੀ ਆਈ ਹੈ ਸਾਹਮਣੇ ਜੀ ਜੀ ਆਈ ਹੈ ਜੀ ਉਹ ਸੀ ਸੀਸੀ ਪੋਰਟਸ ਕੰਗਾਲ ਰਹੇ ਆ ਜੀ ਦੇਖ ਰਹੇ ਆ